ਗੁਰਦਾਸਪੁਰ ਤੋਂ ਇੱਕ ਮੰਦਭਾਗੀ ਖਬਰ ਆ ਰਹੀ ਹੈ, ਜਿੱਥੇ ਇੱਕ ਆਪਣਾ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਅਮਰੀਕਾ ਗਏ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਅਜੇਪਾਲ ਕੁਝ ਸਮਾਂ ਪਹਿਲਾਂ ਅਮਰੀਕਾ ਦੇ ਵਿੱਚ ਗਿਆ ਸੀ ਆਪਣੀ ਰੋਜੀ ਰੋਟੀ ਕਮਾਉਣ, ਆਪਣਾ ਸੁਨਹਿਰੀ ਭਵਿੱਖ ਬਣਾਉਣ, ਤੇ ਅਚਾਨਕ ਅੱਜ ਉਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਅਜੇਪਾਲ ਦਾ ਭਰਾ ਹੈ, ਉਹ ਕੈਨੇਡਾ ਦੇ ਵਿੱਚ ਰਹਿੰਦਾ ਤੇ ਜਿਹੜਾ ਅਜੇਪਾਲ ਦਾ ਪਿਤਾ ਹੈ, ਉਹ ਬਿਜਲੀ ਬੋਰਡ ਦੇ ਵਿੱਚ ਐਸਡੀਓ ਤੈਨਾਤ ਹੈ ਤੇ ਹੁਣ ਉਹਨਾਂ ਦੇ ਪੁੱਤਰ ਦੀ ਮੌਤ ਹੋ ਚੁੱਕੀ ਹੈ ਅਮਰੀਕਾ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਅਜੇਪਾਲ ਦੀ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਗੁਰਦਾਸਪੁਰ ਦੇ ਪਿੰਡ ਅਲਾਵਾਲ ਤੋਂ ਜਿਹੜਾ ਅਜੇਪਾਲ ਆ, ਉਹ ਕੁਝ ਸਮਾਂ ਪਹਿਲਾਂ ਅਮਰੀਕਾ ਜਾਂਦਾ ਆਪਣਾ ਸੁਨਹਿਰੀ ਭਵਿੱਖ ਬਣਾਉਣ ਲਈ, ਆਪਣੀ ਰੋਜੀ ਰੋਟੀ ਕਮਾਉਣ ਲਈ, ਤੇ ਉੱਥੇ ਉਸ ਦਾ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਜਾਂਦੀ ਹੈ। ਕੁਝ ਦਿਨ ਪਹਿਲਾਂ ਵੱਡੇ ਅੰਕੜੇ ਨਿਕਲ ਕੇ ਆ ਰਹੇ ਸੀ, ਜਿਹੜਾ ਵਿਦੇਸ਼ਾਂ ਦੇ ਵਿੱਚ ਲਗਾਤਾਰ ਮੌਤਾਂ ਸੀਗੀਆਂ, ਉਹ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਸੀਗੀਆਂ। ਜੇਕਰ ਗੱਲ ਕਰ ਲਈਏ, ਕੈਨੇਡਾ ਦੇ ਵਿੱਚ ਜਿਹੜੀਆਂ ਮੌਤ ਦਰ ਸੀਗੀ Punjab ਪੰਜਾਬੀਆਂ ਦੀ, ਉਹ ਵੀ ਕਾਫੀ ਸੀਗੀ। ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜਿਹੜੀ ਇਦਾਂ ਦੀ ਮੌਤ ਦਰ ਆਈ ਸੀਗੀ, ਅੰਕੜੇ ਆਏ ਸੀਗੇ, ਬਹੁਤ ਜ਼ਿਆਦਾ ਸੀਗੇ। ਉਹਨਾਂ ਅੰਕੜਿਆਂ ਦੇ ਵਿੱਚ ਵਾਧਾ ਜ਼ਰੂਰ ਹੋਇਆ ਅਜੇਪਾਲ ਦੀ ਮੌਤ ਨਾਲ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਪਿੰਡ ਅਲਾਵਾਲ ਤੋਂ ਜਿਹੜਾ ਅਜੇਪਾਲ ਆ, ਉਹ ਆਪਣਾ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਅਮਰੀਕਾ ਜਾਂਦਾ, ਜਿਸ ਦੀ ਉੱਥੇ ਅੱਜ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਜਾਂਦੀ ਆ। ਹਾਰਟ ਅਟੈਕ ਆਇਆ ਅਜੇਪਾਲ ਨੂੰ। ਜੇ ਜੇ ਗੱਲ ਕਰ ਲਈਏ, ਅਜੇਪਾਲ ਦਾ ਜਿਹੜਾ ਭਰਾ ਏ ਛੋਟਾ, ਉਹ ਕੈਨੇਡਾ ਦੇ ਵਿੱਚ ਰਹਿੰਦਾ ਤੇ ਜਿਹੜਾ ਅਜੇਪਾਲ ਦਾ ਪਿਤਾ ਹੈ, ਉਹ ਬਿਜਲੀ ਬੋਰਡ ਦੇ ਵਿੱਚ ਐਸਡੀਓ ਵਜੋਂ ਤਾਇਨਾਤ ਹੈ ਤੇ ਹੁਣ ਉਹਨਾਂ ਦੇ ਜਿਹੜੇ ਪੁੱਤਰ ਦੀ ਮੌਤ ਹੋ ਚੱਕ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਸੋਹਣਾ ਸੁਨੱਖਾ ਗੱਭਰੂ ਜਿਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਚੁੱਕੀ ਆ, ਵਿਦੇਸ਼ ਦੀ ਧਰਤੀ ਤੇ ਜਾਨ ਗਈ ਆ, ਜਿਹੜਾ ਅਖੀਰਲੇ ਵਕਤ ਉਹ ਆਪਣੇ ਮਾਂ-ਪਿਓ ਦੇ ਨਾਲ ਗੱਲ ਨਹੀਂ ਕਰ ਸਕਿਆ, ਕਿਉਂਕਿ ਉਹਨੂੰ ਇਹ ਅੰਦਾਜ਼ਾ ਨਹੀਂ ਸੀਗਾ ਕਿ ਮੇਰੀ ਮੌਤ ਹੋ ਜਾਣੀ ਹੈ। ਜੇਕਰ ਅਗਲਾ ਬੰਦਾ ਬਿਮਾਰ ਹੋਵੇ ਤਾਂ ਉਸ ਨੂੰ ਇਹ ਹੁੰਦਾ ਕਿ ਸ਼ਾਇਦ ਮੇਰੀ ਜਿਹੜੀ ਮੌਤ ਹੋ ਨਾ ਜਾਵੇ, ਤੇ ਅਚਾਨਕ ਦਿਲ ਦਾ ਦੌਰਾ ਪਿਆ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਵੀ ਗੱਲ ਹੋਈ ਹੈ, ਉਹਨਾਂ ਦੇ ਪਿਤਾ ਨਾਲ ਗੱਲ ਹੋਈ ਹੈ ਕਿ ਅਚਾਨਕ ਦਿਲ ਦਾ ਦੌਰਾ ਪਿਆ, ਰਾਤ ਸਾਡੀ ਗੱਲ ਹੋਈ ਹੈ, ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਅੱਜ ਸਵੇਰੇ ਸਾਨੂੰ ਖਬਰ ਮਿਲਦੀ ਹੈ ਕਿ ਸਾਡੇ ਪੁੱਤਰ ਅਜੇਪਾਲ ਦੀ ਮੌਤ ਹੋ ਗਈ ਆ। ਤੁਹਾਨੂੰ ਦੱਸ ਦਈਏ ਕਿ ਅਲਾਵਾਲ ਪਿੰਡ ਦੇ ਵਿੱਚ ਵੀ ਜਿਹੜਾ ਸੋਗ ਦਾ ਮਾਹੌਲ ਹੈ, ਕਿਉਂਕਿ ਉਹਨਾਂ ਦੇ ਪਿੰਡ ਦੇ ਇੱਕ ਨੌਜਵਾਨ ਦੀ ਮੌਤ ਹੋਈ ਆ, ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ। ਕੁਝ ਸਮਾਂ ਪਹਿਲਾਂ ਅਜੇਪਾਲ ਰੋਜੀ ਰੋਟੀ ਕਮਾਉਣ ਦੇ ਲਈ ਅਮਰੀਕਾ ਜਾਂਦਾ, ਜਿੱਥੇ ਉਸ ਦੀ ਅੱਜ ਮੌਤ ਹੋ ਗਈ ਆ। ਬਹੁਤ ਦੁਖਦਾਈ ਘਟਨਾ, ਕਿਉਂਕਿ ਲਗਾਤਾਰ ਜਿਹੜਾ ਮੌਤ ਅੰਕੜਿਆਂ ਦੇ ਵਿੱਚ ਉਹ ਵਾਧਾ ਹੁੰਦਾ ਜਾ ਰਿਹਾ। ਲਗਾਤਾਰ ਵਿਦੇਸ਼ ਦੀ ਧਰਤੀ ਤੇ ਜਿਹੜੇ Punjab ਦੇ ਨੌਜਵਾਨੀ ਗਈ ਹੈ, ਚਾਹੇ ਉਹ ਮੁੰਡੇ ਹੋਣ, ਕੁੜੀਆਂ ਹੋਣ, ਉਹਨਾਂ ਦੀ ਲਗਾਤਾਰ ਮੌਤ ਹੋ ਰਹੀ ਹੈ, ਚਾਹੇ ਉਹ ਕਿਸੇ ਵਾਰਦਾਤ ਦੇ ਵਿੱਚ ਹੋਵੇ ਹੋ ਜਾਵੇ ਜਾਂ ਫਿਰ ਕਿਸੇ ਬਿਮਾਰੀ ਕਾਰਨ। ਲਗਾਤਾਰ ਜਿਹੜੀ ਜ਼ਿਆਦਾ ਅੰਕੜੇ ਆ ਰਹੇ ਨੇ, ਉਹ ਦਿਲ ਦਾ ਦੌਰਾ ਪੈਣ ਕਾਰਨ ਆ ਰਹੇ ਨੇ। ਲਗਾਤਾਰ ਜਿਹੜਾ ਦਿਲ ਦਾ ਦੌਰਾ ਪੈਣ ਕਾਰਨ ਜਿਹੜੀਆਂ ਮੌਤ ਦਰਾਂ ਨੇ, ਉਹ ਵੱਧਦੀਆਂ ਜਾ ਰਹੀਆਂ ਨੇ ਤੇ ਉਸ ਦੇ ਵਿੱਚ ਵਾਧਾ ਜ਼ਰੂਰ ਹੋਇਆ ਅਜੇਪਾਲ ਦੀ ਮੌਤ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਇੱਕ ਮਾਪਿਆਂ ਦਾ ਸੋਹਣਾ ਸੁਨੱਖਾ ਲੰਬਾ ਲੰਜਾ ਗੱਭਰੂ ਜਿਹੜਾ ਰੋਜੀ ਰੋਟੀ ਕਮਾਉਣ ਲਈ ਅਮਰੀਕਾ ਗਿਆ ਸੀ, ਜਿੱਥੇ ਅੱਜ ਉਸ ਦੀ ਮੌਤ ਹੋ ਗਈ ਆ। ਮਾਪਿਆਂ ਦੇ ਲਈ ਜਿਹੜਾ ਇਹ ਘਾਟਾ ਨਹੀਂ ਪੂਰਾ ਹੋ ਸਕਦਾ।
ਤੇ ਉਸ ਦਾ ਜਿਹੜਾ ਛੋਟਾ ਭਰਾ ਉਹ ਕੈਨੇਡਾ ਦੇ ਵਿੱਚ ਰਹਿੰਦਾ। ਤੇ ਹੁਣ ਮਾਪਿਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਬੱਚੇ ਦੀ ਜਿਹੜੀ ਲਾਸ਼ ਹੈ ਉਸ ਨੂੰ ਅਮਰੀਕਾ ਤੋਂ ਭਾਰਤ ਲਿਆਂਦਾ ਜਾਵੇ, ਤਾਂ ਜੋ ਉਹ ਆਪਣੇ ਬੱਚੇ ਦੇ ਅੰਤਿਮ ਦਰਸ਼ਨ ਕਰ ਸਕਣ, ਅੰਤਿਮ ਰਸਮਾਂ ਜਿਹੜੀਆਂ ਸੀਗੀਆਂ ਉਹ ਕਰ ਸਕਣ। ਤੇ ਅਜੇਪਾਲ ਦੀ ਮੌਤ ਦੇ ਨਾਲ ਪੂਰੇ ਪਿੰਡ ਦੇ ਵਿੱਚ ਜਿਹੜਾ ਉਹ ਸੋਗ ਦਾ ਮਾਹੌਲ ਹੈ।